ਮੇਰੇ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਵੇਂ ਕਿ ਕੈਨੇਡਾ ਸਟੱਡੀ ਪਰਮਿਟ ਬਹੁਤ ਮਹਿੰਗਾ ਹੋ ਚੁੱਕਾ ਹੈ, ਮਹਿੰਗਾ। ਹੁਣ ਕੈਨੇਡਾ ਜਾਣ ਵਾਸਤੇ ਐਜ਼ ਏ ਸਟੂਡੈਂਟ ਤੁਹਾਨੂੰ 30 ਤੋਂ 35 ਲੱਖ ਰੁਪਏ ਦੀ ਟੋਟਲ ਲੋੜ ਪਏਗੀ। ਪਰ ਉਹਦੀ ਬਜਾਏ ਦੇਖੋ, ਕੈਨੇਡਾ 'ਚ ਰਿਸੈਸ਼ਨ ਹੈ, 2024 'ਚ ਘੱਟ ਨੌਕਰੀਆਂ ਨੇ, ਹਰ ਚੀਜ਼ ਮਹਿੰਗੀ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਉੱਥੇ ਜਾਣ ਤੋਂ ਪਹਿਲਾਂ ਜਾਂ ਤਾਂ 1 ਸਾਲ ਦਾ ਡਿਪਲੋਮਾ ਕਰ ITI ਕਰ ਲਓ, ਜਾਂ 3 ਸਾਲ ਦਾ ਡਿਪਲੋਮਾ ਕਰ ਲਓ, ਜਾਂ 4 ਸਾਲ ਦੀ ਡਿਗਰੀ ਕਰ ਲਓ, ਜਾਂ ਨਰਸਿੰਗ ਦਾ ਕੋਰਸ ਕਰ ਲਓ, ਮੈਡੀਕਲ ਲੈਬ ਟੈਕਨੀਸ਼ੀਅਨ ਦਾ ਕੋਰਸ ਕਰ ਸਕਦੇ ਜੀ, ਆਪਥੈਲਮਿਕ ਟੈਕਨੀਸ਼ੀਅਨ ਦਾ ਕੋਰਸ ਕਰ ਸਕਦੇ ਜੀ। ਵੀ ਐਸਾ ਕੋਈ ਕੋਰਸ ਕਰਕੇ ਜਾਓ ਕਿ ਤੁਸੀਂ ਕੈਨੇਡਾ ਜਾ ਪਰਮਾਨੈਂਟ ਰੈਜ਼ੀਡੈਂਟ ਬੇਸ ਦੇ ਉੱਤੇ ਜਾ ਸਕੋ। ਇਹਦੇ ਵਾਸਤੇ ਕਾਨੂੰਨ ਬਾਕੀਆਂ ਨਾਲੋਂ ਵੱਖਰਾ ਹੈ। ਇਹਦੇ ਕਾਨੂੰਨ ਕੀ ਕਹਿੰਦਾ ਹੈ ਕਿ ਤੁਸੀਂ 1 ਸਾਲ ਦੀ ITI ਜਾਂ 3 ਸਾਲ ਦਾ ਡਿਪਲੋਮਾ ਜਾਂ 4 ਸਾਲ ਦੀ ਡਿਗਰੀ ਕੀਤੀ ਹੋਵੇ, ਜਨਰਲ ਇੰਗਲਿਸ਼ ਐਗਜ਼ਾਮ ਦੇ ਵਿਚਕਾਰ 6 ਬੈਂਡ ਹੋਣ, 5 ਬੈਂਡ ਵਾਲੇ ਵੀ ਜਾਣ ਦੇ ਕਾਬਿਲ ਨੇ, ਔਰ ਤੁਹਾਡੇ ਕੋਲ ਮਿਨੀਮਮ 1 ਸਾਲ ਦਾ ਵਰਕਿੰਗ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਿਹਦੀ ਤਨਖਾਹ ਤੁਹਾਡੀ ਬੈਂਕ ਰਾਹੀਂ ਆਉਣੀ ਚਾਹੀਦੀ ਹੈ, ਇਨਕਮ ਟੈਕਸ ਦੀ ਰਿਟਰਨ ਫਾਈਲ ਕੀਤੀ ਹੋਣੀ ਚਾਹੀਦੀ ਹੈ ਤੇ ਤੁਸੀਂ ਉਸ EMPLOYER ਕੋਲ ਕੰਮ ਕੀਤਾ ਹੋਣਾ ਚਾਹੀਦਾ ਹੈ ਜਿਹਦਾ ਬਿਜ਼ਨਸ ਰਜਿਸਟਰਡ ਹੈ। ਹੋਰ ਵਾਧੂ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ Monday to Friday 9 to 5 ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਤੁਹਾਨੂੰ ਹਰ ਜਾਣਕਾਰੀ ਫ੍ਰੀ ਵਿੱਚ ਦਿੱਤੀ ਜਾਂਦੀ ਹੈ। Thank you very much, stay connected.